ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੁਰਜ ਟਹਿਲ ਦਾਸ ਬੰਨ ਉੱਤੇ ਖੜ੍ਹੇ ਹਾਂ, ਜਿੱਥੇ ਜਿਹੜੀ ਸਥਿਤੀ ਹੈ ਉਹ ਬਹੁਤ ਜ਼ਿਆਦਾ ਨਾਜ਼ੁਕ ਹੈ, ਬਹੁਤ ਜ਼ਿਆਦਾ ਮਾੜੇ ਹਾਲਾਤਾਂ 'ਚ ਹੈ। ਪਰ ਸਲਾਮ ਹੈ ਉਸ ਜਜ਼ਬੇ ਨੂੰ, ਉਹਨਾਂ ਪੰਜਾਬੀਆਂ ਨੂੰ, ਔਰ ਜੋ ਬੁਰਜ ਟਹਿਲ ਦਾਸ ਦੇ ਨਾਲ ਦੇ ਪਿੰਡ ਨੇ ਨਵਾਂਸ਼ਹਿਰ ਤੋਂ ਜੋ ਲੋਕ ਇੱਥੇ ਪਹੁੰਚੇ, ਜੋ ਸਾਰੀ ਸੰਗਤ ਜਿਹੜੀ ਪਹੁੰਚੀ ਹੋਈ ਹੈ, ਜਿਹੜੀ ਦਿਨ ਰਾਤ ਇਸ ਬੁਰਜ ਟਹਿਲ ਦਾਸ ਦੇ ਬੰਨ ਦੇ ਉੱਪਰ ਮਿਹਨਤ ਕਰ ਰਹੀ ਹੈ। ਪੋਕ ਲਾਈਨਾਂ, ਜਾਲ, ਚਾਹੇ ਮਿੱਟੀ ਦੇ ਥੈਲੇ ਹੋਣ, ਰੇਤੇ ਦੇ ਥੈਲੇ ਹੋਣ, ਸਾਰੇ ਭਾਰੀ ਮਾਤਰਾ ਦੇ ਵਿੱਚ ਪਹੁੰਚ ਰਹੇ ਨੇ। ਪਰ ਮੇਰੀ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਇੱਥੇ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਪਹੁੰਚੋ, ਆਪਣੀ ਸੇਵਾ ਦਾ ਸਹਿਯੋਗ ਦਿਓ। ਕਿਸੇ ਵੀ ਮੈਨਰ ਦੇ ਵਿੱਚ ਤੁਸੀਂ ਆਪਣੀ ਸੇਵਾ ਦੇ ਸਕਦੇ, ਚਾਹੇ ਲੰਗਰ ਦੀ ਸੇਵਾ ਹੋਏ, ਚਾਹੇ ਥੈਲਿਆਂ ਦੀ ਸੇਵਾ ਹੋਏ। ਅੱਜ ਅਸੀਂ ਵੀ ਭਾਰਤੀ ਜਨਤਾ ਹੱਥੀਂ ਮਿਹਨਤ ਕਰ ਸਕਦੇ ਹਾਂ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ। 7000 ਥੈਲੇ ਦੀ ਸੇਵਾ ਜਿਹੜੀ ਹੈ ਉਹ ਸਾਡੀ BJP ਯੂਨਿਟ ਨੇ ਇੱਥੇ ਪਹੁੰਚੀ ਹੈ, ਕਿਉਂਕਿ ਆਉਣ ਵਿੱਚ ਸਮਾਂ ਜਿਹੜਾ ਹੈ ਉਹ ਇੱਕ ਦੋ ਦਿਨ ਦਾ, ਇਸ ਕਰਕੇ ਲੇਟ ਹੋ ਗਿਆ ਕਿਉਂਕਿ ਸਾਨੂੰ ਥੈਲਿਆਂ ਦਾ ਪ੍ਰਾਵਧਾਨ, ਸਾਨੂੰ ਥੈਲਿਆਂ ਦੀ ਵਿਵਸਥਾ ਨਹੀਂ ਹੋ ਪਾ ਰਹੀ ਸੀ। ਅਸੀਂ ਲਗਾਤਾਰ ਟੱਚ ਦੇ ਸੀ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉੱਧਰ ਵੀ ਸਮਾਨ ਜਾ ਰਿਹਾ ਹੈ, ਚਾਹੇ ਗੁਰਦਾਸਪੁਰ, ਬਟਾਲਾ ਸਾਈਡ। ਸੋ ਇਸ ਕਰਕੇ ਇੱਕ ਦਿਨ ਲੇਟ ਪਹੁੰਚੇ ਹਾਂ, ਪਰ ਅੱਜ ਸਵੇਰੇ ਟਰੱਕ ਪਹੁੰਚਿਆ 7000 ਥੈਲਿਆਂ ਦਾ। ਅਸੀਂ ਸਾਰੇ ਜਣੇ ਇੱਥੇ ਦੇਣ ਪਹੁੰਚੇ ਔਰ ਮਹਾਰਾਜ ਅੱਗੇ, ਉਸ ਅਕਾਲ ਪੁਰਖ ਮਹਾਰਾਜ ਅੱਗੇ ਬੇਨਤੀ ਅਰਦਾਸ ਕਰਦਾ ਕਿ ਇਸ ਹੜ੍ਹਾਂ ਤੋਂ ਸਾਨੂੰ ਬਚਾਇਆ ਜਾਵੇ। ਇਹ ਜੋ ਨਾਜ਼ੁਕ ਸਥਿਤੀ ਬਣੀ ਹੋਈ ਹੈ, ਬਹੁਤਾ ਸਮਾਂ ਲੰਘ ਗਿਆ, ਬਹੁਤ ਮਿਹਨਤ ਹੋ ਗਈ ਔਰ ਮੈਨੂੰ ਆਸ਼ਾ ਹੈ ਕਿ ਪਰਮਾਤਮਾ ਸਾਡੇ ਉੱਪਰ ਮਿਹਰ ਭਰਿਆ ਹੱਥ ਇੱਦਾਂ ਤਰ੍ਹਾਂ ਰੱਖੇਗਾ ਔਰ ਸਾਨੂੰ ਬਚਾਏਗਾ।
ਅੱਜ ਪੀਐਮ ਮੋਦੀ ਵੀ ਇੱਥੇ ਪੰਜਾਬ ਆ ਰਹੇ ਨੇ, ਲੱਗਦਾ ਕੋਈ ਰਾਹਤ ਪੈਕੇਜ ਦੇ ਕੇ ਜਾਣ?
ਬਿਲਕੁਲ ਬਿਲਕੁਲ, BJP ਦੀ ਨਜ਼ਰ ਪੂਰੀ ਬਣੀ ਹੋਈ ਹੈ। ਕੇਂਦਰ ਸਰਕਾਰ ਲਗਾਤਾਰ ਸਟੇਟ ਦੇ ਸੀਐਮ ਦੇ ਨਾਲ ਟੱਚ ਦੇ ਵਿੱਚ ਲਗਾਤਾਰ ਗੱਲ ਹੋ ਰਹੀ ਹੈ, ਚਾਹੇ ਰੇਖਾ ਗੁਪਤਾ ਹੁਣ ਸਾਡੇ ਆਪਣੇ ਮੁੱਖ ਮੰਤਰੀ ਦਿੱਲੀ ਦੇ, ਉਹਨਾਂ ਨੇ ਵੀ 5 ਕਰੋੜ ਦਾ ਐਲਾਨ ਕੀਤਾ ਹੈ, 52 ਟਰੱਕ ਰਾਸ਼ਨ ਦੇ ਭੇਜੇ ਨੇ, ਹਰ ਉਸ ਵਿੱਚ ਹਰ ਸਮੱਗਰੀ ਹੈ। ਔਰ ਨਾਲ ਦੇ ਸੂਬਾ ਸਾਡਾ ਹਰਿਆਣਾ ਦੇ ਸਾਡੇ ਸੀਐਮ ਨਾਇਬ ਸਿੰਘ ਸੈਣੀ ਜੀ ਨੇ ਵੀ ਆਪਣਾ ਵਿਸ਼ੇਸ਼ ਯੋਗਦਾਨ ਦਿੱਤਾ ਔਰ ਲਗਾਤਾਰ ਸਾਡੇ ਨਾਲ ਦੇ ਜਿੱਥੇ ਵੀ ਜਿੱਥੇ ਸਾਡੀ BJP ਸਰਕਾਰ ਹੈ, ਸਾਡੇ ਮੁੱਖ ਮੰਤਰੀ ਲਗਾਤਾਰ ਸਾਡੇ ਸਰਦਾਰ ਭਗਵੰਤ ਮਾਨ ਜੀ ਨਾਲ, ਸੀਐਮ ਸਾਹਿਬ ਦੇ ਨਾਲ ਲਗਾਤਾਰ ਟੱਚ ਨੇ ਔਰ ਸਾਰੇ ਇੱਕ ਦੂਸਰੇ ਨਾਲ ਮਿਲ ਕੇ ਸਹਿਯੋਗ ਦੇ ਰਹੇ ਨੇ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਸਾਰੇ ਇੱਥੇ ਭਾਰੀ ਮਾਤਰਾ ਦੇ ਵਿੱਚ ਆਪਣਾ ਸਹਿਯੋਗ ਦੇਣ ਔਰ ਜਜ਼ਬਾ ਔਰ ਸਲਾਮ ਹੈ ਉਹਨਾਂ ਯੂਥ ਨੂੰ, ਯੰਗਸਟਰਸ ਨੂੰ, ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਹੜੇ ਦਿਨ ਰਾਤ ਇੱਥੇ ਮਿਹਨਤ ਕਰ ਰਹੇ ਨੇ। ਔਰ ਸਪੈਸ਼ਲੀ thanks ਹੈ ਸੋਸ਼ਲ ਮੀਡੀਆ ਦਾ, ਜੋ ਦਿਨ ਰਾਤ ਇੱਥੋਂ ਕਵਰੇਜ ਕਰ ਰਹੇ ਨੇ ਔਰ ਲੋਕਾਂ ਤੱਕ ਇਹ ਸੰਦੇਸ਼ ਪਹੁੰਚਾ ਰਹੇ ਨੇ। ਸ਼੍ਰੀ ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੁਰਜ ਟਹਿਲ ਦਾਸ ਬੰਨ ਉੱਤੇ ਖੜ੍ਹੇ ਹਾਂ, ਜਿੱਥੇ ਜਿਹੜੀ ਸਥਿਤੀ ਹੈ ਉਹ ਬਹੁਤ ਜ਼ਿਆਦਾ ਨਾਜ਼ੁਕ ਹੈ, ਬਹੁਤ ਜ਼ਿਆਦਾ ਮਾੜੇ ਹਾਲਾਤਾਂ 'ਚ ਹੈ। ਪਰ ਸਲਾਮ ਹੈ ਉਸ ਜਜ਼ਬੇ ਨੂੰ, ਉਹਨਾਂ ਪੰਜਾਬੀਆਂ ਨੂੰ, ਔਰ ਜੋ ਬੁਰਜ ਟਹਿਲ ਦਾਸ ਦੇ ਨਾਲ ਦੇ ਪਿੰਡ ਨੇ ਨਵਾਂਸ਼ਹਿਰ ਤੋਂ ਜੋ ਲੋਕ ਇੱਥੇ ਪਹੁੰਚੇ, ਜੋ ਸਾਰੀ ਸੰਗਤ ਜਿਹੜੀ ਪਹੁੰਚੀ ਹੋਈ ਹੈ, ਜਿਹੜੀ ਦਿਨ ਰਾਤ ਇਸ ਬੁਰਜ ਟਹਿਲ ਦਾਸ ਦੇ ਬੰਨ ਦੇ ਉੱਪਰ ਮਿਹਨਤ ਕਰ ਰਹੀ ਹੈ। ਪੋਕ ਲਾਈਨਾਂ, ਜਾਲ, ਚਾਹੇ ਮਿੱਟੀ ਦੇ ਥੈਲੇ ਹੋਣ, ਰੇਤੇ ਦੇ ਥੈਲੇ ਹੋਣ, ਸਾਰੇ ਭਾਰੀ ਮਾਤਰਾ ਦੇ ਵਿੱਚ ਪਹੁੰਚ ਰਹੇ ਨੇ। ਪਰ ਮੇਰੀ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਇੱਥੇ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਪਹੁੰਚੋ, ਆਪਣੀ ਸੇਵਾ ਦਾ ਸਹਿਯੋਗ ਦਿਓ। ਕਿਸੇ ਵੀ ਮੈਨਰ ਦੇ ਵਿੱਚ ਤੁਸੀਂ ਆਪਣੀ ਸੇਵਾ ਦੇ ਸਕਦੇ, ਚਾਹੇ ਲੰਗਰ ਦੀ ਸੇਵਾ ਹੋਏ, ਚਾਹੇ ਥੈਲਿਆਂ ਦੀ ਸੇਵਾ ਹੋਏ। ਅੱਜ ਅਸੀਂ ਵੀ ਭਾਰਤੀ ਜਨਤਾ ਹੱਥੀਂ ਮਿਹਨਤ ਕਰ ਸਕਦੇ ਹਾਂ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੈ। 7000 ਥੈਲੇ ਦੀ ਸੇਵਾ ਜਿਹੜੀ ਹੈ ਉਹ ਸਾਡੀ BJP ਯੂਨਿਟ ਨੇ ਇੱਥੇ ਪਹੁੰਚੀ ਹੈ, ਕਿਉਂਕਿ ਆਉਣ ਵਿੱਚ ਸਮਾਂ ਜਿਹੜਾ ਹੈ ਉਹ ਇੱਕ ਦੋ ਦਿਨ ਦਾ ਇਸ ਕਰਕੇ ਲੇਟ ਹੋ ਗਿਆ ਕਿਉਂਕਿ ਸਾਨੂੰ ਥੈਲਿਆਂ ਦਾ ਪ੍ਰਾਵਧਾਨ, ਸਾਨੂੰ ਥੈਲਿਆਂ ਦੀ ਵਿਵਸਥਾ ਨਹੀਂ ਹੋ ਪਾ ਰਹੀ ਸੀ। ਅਸੀਂ ਲਗਾਤਾਰ ਟੱਚ ਦੇ ਸੀ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਧਰ ਵੀ ਸਮਾਨ ਜਾ ਰਿਹਾ ਹੈ, ਚਾਹੇ ਗੁਰਦਾਸਪੁਰ, ਬਟਾਲਾ ਸਾਈਡ। ਸੋ ਇਸ ਕਰਕੇ ਇੱਕ ਦਿਨ ਲੇਟ ਪਹੁੰਚੇ ਹਾਂ, ਪਰ ਅੱਜ ਸਵੇਰੇ ਟਰੱਕ ਪਹੁੰਚਿਆ 7000 ਥੈਲਿਆਂ ਦਾ। ਅਸੀਂ ਸਾਰੇ ਜਣੇ ਇੱਥੇ ਦੇਣ ਪਹੁੰਚੇ ਔਰ ਮਹਾਰਾਜ ਅੱਗੇ, ਉਸ ਅਕਾਲ ਪੁਰਖ ਮਹਾਰਾਜ ਅੱਗੇ ਬੇਨਤੀ ਅਰਦਾਸ ਕਰਦਾ ਕਿ ਇਸ ਹੜ੍ਹਾਂ ਤੋਂ ਸਾਨੂੰ ਬਚਾਇਆ ਜਾਵੇ। ਇਹ ਜੋ ਨਾਜ਼ੁਕ ਸਥਿਤੀ ਬਣੀ ਹੋਈ ਹੈ, ਬਹੁਤਾ ਸਮਾਂ ਲੰਘ ਗਿਆ, ਬਹੁਤ ਮਿਹਨਤ ਹੋ ਗਈ ਔਰ ਮੈਨੂੰ ਆਸ਼ਾ ਹੈ ਕਿ ਪਰਮਾਤਮਾ ਸਾਡੇ ਉੱਪਰ ਮਿਹਰ ਭਰਿਆ ਹੱਥ ਇੱਦਾਂ ਤਰ੍ਹਾਂ ਰੱਖੇਗਾ ਔਰ ਸਾਨੂੰ ਬਚਾਏਗਾ।
ਅੱਜ ਪੀਐਮ ਮੋਦੀ ਵੀ ਇੱਥੇ ਪੰਜਾਬ ਆ ਰਹੇ ਨੇ, ਲੱਗਦਾ ਕੋਈ ਰਾਹਤ ਪੈਕੇਜ ਦੇ ਕੇ ਜਾਣ?
ਬਿਲਕੁਲ ਬਿਲਕੁਲ, BJP ਦੀ ਨਜ਼ਰ ਪੂਰੀ ਬਣੀ ਹੋਈ ਹੈ। ਕੇਂਦਰ ਸਰਕਾਰ ਲਗਾਤਾਰ ਸਟੇਟ ਦੇ ਸੀਐਮ ਦੇ ਨਾਲ ਟੱਚ ਦੇ ਵਿੱਚ, ਲਗਾਤਾਰ ਗੱਲ ਹੋ ਰਹੀ ਹੈ, ਚਾਹੇ ਰੇਖਾ ਗੁਪਤਾ ਹੁਣ ਸਾਡੇ ਆਪਣੇ ਮੁੱਖ ਮੰਤਰੀ ਦਿੱਲੀ ਦੇ, ਉਹਨਾਂ ਨੇ ਵੀ 5 ਕਰੋੜ ਦਾ ਐਲਾਨ ਕੀਤਾ ਹੈ, 52 ਟਰੱਕ ਰਾਸ਼ਨ ਦੇ ਭੇਜੇ ਨੇ, ਹਰ ਉਸ ਵਿੱਚ ਹਰ ਸਮੱਗਰੀ ਹੈ। ਔਰ ਨਾਲ ਦੇ ਸੂਬਾ ਸਾਡਾ ਹਰਿਆਣਾ ਦੇ ਸਾਡੇ ਸੀਐਮ ਨਾਇਬ ਸਿੰਘ ਸੈਣੀ ਜੀ ਨੇ ਵੀ ਆਪਣਾ ਵਿਸ਼ੇਸ਼ ਯੋਗਦਾਨ ਦਿੱਤਾ ਔਰ ਲਗਾਤਾਰ ਸਾਡੇ ਨਾਲ ਦੇ ਜਿੱਥੇ ਵੀ ਜਿੱਥੇ ਸਾਡੀ BJP ਸਰਕਾਰ ਹੈ, ਸਾਡੇ ਮੁੱਖ ਮੰਤਰੀ ਲਗਾਤਾਰ ਸਾਡੇ ਸਰਦਾਰ ਭਗਵੰਤ ਮਾਨ ਜੀ ਨਾਲ, ਸੀਐਮ ਸਾਹਿਬ ਦੇ ਨਾਲ ਲਗਾਤਾਰ ਟੱਚ ਨੇ ਔਰ ਸਾਰੇ ਇੱਕ ਦੂਸਰੇ ਨਾਲ ਮਿਲ ਕੇ ਸਹਿਯੋਗ ਦੇ ਰਹੇ ਨੇ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਸਾਰੇ ਇੱਥੇ ਭਾਰੀ ਮਾਤਰਾ ਦੇ ਵਿੱਚ ਆਪਣਾ ਸਹਿਯੋਗ ਦੇਣ ਔਰ ਜਜ਼ਬਾ ਔਰ ਸਲਾਮ ਹੈ ਉਹਨਾਂ ਯੂਥ ਨੂੰ, ਯੰਗਸਟਰਸ ਨੂੰ, ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਜਿਹੜੇ ਦਿਨ ਰਾਤ ਇੱਥੇ ਮਿਹਨਤ ਕਰ ਰਹੇ ਨੇ। ਔਰ ਸਪੈਸ਼ਲੀ thanks ਹੈ ਸੋਸ਼ਲ ਮੀਡੀਆ ਦਾ, ਜੋ ਦਿਨ ਰਾਤ ਇੱਥੋਂ ਕਵਰੇਜ ਕਰ ਰਹੇ ਨੇ ਔਰ ਲੋਕਾਂ ਤੱਕ ਇਹ ਸੰਦੇਸ਼ ਪਹੁੰਚਾ ਰਹੇ ਨੇ। ਸ਼੍ਰੀ ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ।